ਵਾਹਿਗੁਰੂ। ਉੱਪਰ ਦਰਬਾਰ ਸਾਹਿਬ ਹੈ ਜੀ, ਥੱਲੇ ਅਜਾਇਬ ਘਰ। ਵਾਹਿਗੁਰੂ। ਇਹ ਥੱਲੇ ਅਜਾਇਬ ਘਰ ਬਣਿਆ ਹੋਇਆ ਹੈ ਜੀ ਸਾਰਾ ਦਰਬਾਰ ਸਾਹਿਬ ਦੇ ਨੀਚੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ 'ਚ। ਅਹ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਕੱਲ੍ਹ ਆਪਾਂ ਰਿਸ਼ੀਕੇਸ਼ ਪਹੁੰਚੇ ਹੋਏ ਹਾਂ। ਰਿਸ਼ੀਕੇਸ਼ ਤੋਂ ਬਾਅਦ ਅੱਜ ਆਪਾਂ ਸ੍ਰੀ ਹੇਮਕੁੰਟ ਸਾਹਿਬ ਨੂੰ ਯਾਤਰਾ ਨੂੰ ਸ਼ੁਰੂ ਹੋਵਾਂਗੇ ਤੇ ਦਰਸ਼ਨ ਕਰੋ ਤੁਸੀਂ ਰਿਸ਼ੀਕੇਸ਼ ਜੀ ਦੇ। ਅੱਜ ਹੁਣ ਚਾਲੇ ਪਾਉਂਦੇ ਹਾਂ ਬਸ ਇੱਥੋਂ ਤੇ ਚੱਲਦੇ ਹਾਂ, ਜਿੱਦਾਂ ਜਿੱਦਾਂ ਰਾਹ ਦੇ ਵਿੱਚ ਸਾਰਾ ਦਿਖਾਵਾਂਗੇ ਤੁਹਾਨੂੰ ਤੇ ਨਾਲ ਨਾਲ ਤੁਸੀਂ ਵੀ ਸਾਡੇ ਦਰਸ਼ਨ ਕਰਦੇ ਰਹੋ। ਕਿੱਥੇ? ਹਾਂ, ਸਹੀ ਹੈ।
ਪਰ ਇੱਥੇ ਸਰਦੀਆਂ 'ਚ ਕੰਮ ਸਰਦੀ 'ਚ ਕੰਮ ਹੁੰਦਾ ਹੈ, ਉੱਥੇ ਲਾ ਲਾਂਗੇ। ਗਰਮੀ 'ਚ।
ਲਓ ਜੀ, ਗੱਭਰੂ ਲੱਗੇ ਨੇ ਚੈੱਕ ਆਊਟ ਕਰਨ ਕਮਰੇ ਚੋਂ। ਹਾਂਜੀ, ਇਹ ਸਰਦਾਰ ਇਹ ਸਰਦਾਰ ਜੀ ਨੇ ਦੁਬਈ ਤੋਂ ਜੀ, ਸੰਦੀਪ ਸਿੰਘ ਸੈਣੀ, ਤੇ ਉਹ ਸਰਦਾਰ ਗੁਰਵਿੰਦਰ ਸਿੰਘ।
ਤਿਆਰ ਹੈ ਜੀ, ਤਿਆਰ ਹੈ, ਬਸ ਖਿੱਚ ਲੈਣਾ ਕੰਮ।
ਇੱਕ ਹੋ ਜਾਂਦਾ, ਇੱਕ ਜਣਾ ਹੋਰ, ਅਸੀਂ ਚਾਰ ਜਣੇ ਆਏ ਆ। ਕਿੱਥੇ ਆ? ਇੱਕ ਆ ਰਿਹਾ ਕਰਨ ਸਿੰਘ। ਮੈਂ ਵੀ ਕਰਨ, ਇਹ ਵੀ ਕਰਨ, ਦੋਨੋਂ ਅਸੀਂ ਕਰਨ ਕਰਨ ਜੀ। ਲਈ ਹੁਣ ਅਸੀਂ ਚਾਲੇ ਲੱਗੇ ਆ ਪਾਉਣ, ਬੈਗ ਬੂਗ ਹੋ ਗਏ ਪੈਕ, ਲੱਗੇ ਹੁਣ ਅਸੀਂ ਹੇਮਕੁੰਟ ਸਾਹਿਬ ਦੀ ਚੜ੍ਹਾਈ ਨੂੰ ਚੜ੍ਹਨ। ਚੰਗਾ ਜੀ, ਮਿਲਦੇ ਆ ਰਸਤੇ 'ਚ। ਬੰਨ ਲਓ, ਬੰਨ ਲਓ ਬੈਗ, ਬੰਨ ਲਓ ਬੇਟਾ। ਲੱਭ ਗਈ ਕਿ ਹੈ?
ਤੈਨੂੰ ਪਤਾ ਇੱਧਰ ਹੀ ਪਾਈ ਮੈਂ ਦੇਖ ਲਈ ਸੀ। ਅਬ ਵੀ ਮਜ਼ਾ ਆਏਗਾ ਨਾ ਵੀਡੀਓ। ਹਾਂ ਵੀ ਮੁੰਡਿਓ, ਖਿੱਚ ਦੋ ਕੰਮ ਨੂੰ, ਚੱਲੇ ਖਿੱਚਦੇ ਆ, ਲੇਟ ਹੋ ਗਏ, ਲੇਟ ਹੋ ਗਏ।
ਖਿੱਚ ਦੋ, ਖਿੱਚ ਦੋ, ਖਿੱਚ ਦੋ ਮੁੰਡਿਓ।
ਹਾਈ ਮੰਮੀ, ਹਾਈ ਮੰਮੀ, ਲੇਟ ਹੋ ਗਏ। ਲਿਆਓ ਮੁੰਡੇ ਫਟਾਫਟ। ਅਸਲਾ ਫੜਾ ਦੇ, ਅਸਲਾ ਕਹਿੰਦਾ। ਮੈਂ ਕਹਿੰਦਾ ਅਸਲਾ, ਅਗਲਾ ਗਾਣਾ ਲਾ ਦਿਆਂ ਮੈਂ।
ਇਹਨੂੰ ਤਾਂ ਉੱਪਰ ਪਾ
ਕਹਿੰਦਾ ਆਰੀ ਫੜਾ ਦੇ, ਆਰੀ ਕਹਿੰਦਾ। ਮੋਟਰਸਾਈਕਲ ਪਰਾਂ ਕਰਨੇ ਆ।
ਚਲੋ।
ਮੋਟਰਸਾਈਕਲ ਪਰਾਂ ਕਰਨੇ ਆ।
ਨਾ, ਇੱਕ ਇੱਕ ਮੰਗਾਇਆ ਹੈ।
ਲੱਗਿਆ ਬਈ ਤੂੰ ਬਾਹਲੇ ਕੁਛ ਲਿਆਂਦਾ, ਇਹ ਤਾਂ ਚਾਰ ਵਾਲੇ ਨੇ। ਮੈਂ ਕਿਹਾ
ਆਇਓ ਬਾਬੇ, ਫਿਰ ਪਰੌਂਠੇ ਛਕਾਉਂਦੇ ਆ ਤੁਹਾਨੂੰ।
ਲੈ ਜੀ ਬਾਈ।
ਭੁੱਖ ਲੱਗੀ ਆ ਮੁੰਡਿਆਂ ਨੂੰ।
ਲੈ ਖਾ ਲਓ ਮੁੰਡੇ ਪਰੌਂਠੇ ਪਰੌਂਠੇ।
ਓ ਯਾਰ, ਲੈਕਟਿਕ ਐਸਿਡ ਲੈ ਲੈਣਾ ਤੂੰ, ਟੇਬਲੇਟ ਪਈ ਅੰਦਰ, ਲੈਕਟੋਸਿਪ ਦੇ ਨਾਂ ਤੇ ਸਿੱਧਾ ਖਾ ਲੈ।
ਵੀ ਆਪਾਂ ਖਾ ਲਈ ਰੋਟੀ, ਹੁਣ ਮੁੰਡਾ ਚੱਲਿਆ ਸਾਡਾ ਪੈਸੇ ਦੇਣ ਕੈਸ਼ੀਅਰ।
ਪਾਣੀ ਤਾਂ ਪੀ ਲੈ।
ਦੇਖੋ ਕਿੰਨੇ ਪੈਸੇ ਦੇ ਕੇ ਆਊਗਾ। ਕੈਸ਼ੀਅਰ ਰੱਖਿਆ ਹੋਇਆ ਆਪਾਂ ਆ, ਲਿੱਸਾ ਜਿਹਾ ਕੈਸ਼ੀਅਰ ਸਾਡਾ। ਪਰ ਨਾ ਉਹਦਾ ਕਰਨੇ ਦਾ ਖਾਇਆ ਪੀਆ ਇਹਨੂੰ ਵੀ ਨਹੀਂ ਲੱਗਦਾ। ਦੋ ਪਰੌਂਠੇ ਖਾ ਗਿਆ, ਦੇਖ ਲਓ। ਖੁਰਾਕ ਬਹੁਤ ਹੈ ਚੋਬਰ ਦੀ। ਆ ਜਾ, ਆ ਜਾ, ਛੇਤੀ ਪੈਸੇ ਦੇ ਕੇ ਆ ਜਾ। ਹੋਰ ਕੰਮ ਲੱਗੀ ਹੈ ਕੋਈ? ਹਾਂ, ਆ ਜਾ ਮੇਰਾ ਵੀਰ, ਆ ਜਾ। ਆ ਗਿਆ ਆਪਣਾ ਕੈਸ਼ੀਅਰ, ਪੈਸੇ ਦੇ ਕੇ ਆ ਗਿਆ। ਆ ਜਾਓ ਜੀ ਕੈਸ਼ੀਅਰ ਜੀ।
ਤਿੰਨ ਸੌ ਸੱਠ
ਤਿੰਨ ਸੌ ਸੱਠ ਬਣਾ ਤੇ ਦਹੀਂ ਦੇ ਐਕਸਟਰਾ ਕਾਹਦੇ ਵਾਸਤੇ ਬਾਈ? ਦੂਜੀ ਪਲੇਟ ਨਾਲ ਦਾ ਹੱਕ ਬਣਦਾ ਸੀ।
ਯਾਰ ਨਾਲ ਤਾਂ ਦੂਸਰੀ ਪਲੇਟ ਦਿੱਤੀ ਯਾਰ।
ਦੂਜੀ ਜੇ ਅਸੀਂ ਕਹਿੰਦੇ ਦੂਜੀ ਪਲੇਟ ਲਾਓ ਚ ਵੀ ਤਾਂ ਦਹੀਂ ਦਿੰਦੇ
ਇੱਕ ਪਲੇਟ 'ਚ ਬੇਟਾ ਦੋ ਹੀ ਪਰੌਂਠੇ ਆਉਂਦੇ ਨੇ, ਤੁਸੀਂ ਚਾਰ
ਹੈ। ਇਹ ਤਾਂ ਇਹ ਤਾਂ ਕੈਸ਼ੀਅਰ ਸਾਹਿਬ ਜੀ ਗਲਤ ਗੱਲਾਂ ਨੇ ਤੁਹਾਡੇ ਵਾਸਤੇ।
ਚਾਰ ਹੀ ਪਰੌਂਠੇ ਆਉਂਦੇ ਨੇ ਇੱਕ ਪਲੇਟ 'ਚ, ਦੋ ਹੀ ਆਉਂਦੇ ਨੇ। ਤਿੰਨ ਸੌ ਤਿੰਨ ਸੌ ਸੱਠ ਦਾ ਮੈਸੇਜ।
ਚਲੋ ਠੀਕ ਹੈ ਜੀ, ਓਕੇ।
ਲਓ ਜੀ, ਛੱਕ ਕੇ ਪਰੌਂਠੇ ਹੋ ਗਏ ਰੈਡੀ ਸਟੈਡੀ। ਆਹ ਰਸਤੇ 'ਚ ਪਤਾ ਨਹੀਂ ਕਿਹੜਾ ਸ਼ਹਿਰ ਹੈ, ਕਿਹੜਾ ਪਤਾ ਲਾ ਪਤਾ ਹੈਗਾ। ਮਿਲਦੇ ਆ ਅੱਗੇ ਰਸਤੇ 'ਚ, ਅੱਗੇ ਕਰਦੇ ਵਿਜ਼ਿਟ ਵਿਜ਼ਿਟ ਤੁਰੇ ਜਾਂਦੇ ਆ।
ਇਹ ਨਹੀਂ ਚੱਲਦਾ, ਮੈਂ ਚਲਾ ਹੈ। ਇਹਨੂੰ ਇੱਧਰ ਬਿਠਾ ਦੇ ਕਰਨ
ਤੂੰ ਗੁਰਲੀ ਮੇਰੇ ਨਾਲ ਆ, ਤੈਨੂੰ ਇੱਧਰ ਬਿਠਾ,
ਤੇ ਬਾਈ।
ਵੀ ਨਹੀਂ, ਮੈਨੂੰ ਚਲਾਉਣਾ ਨਹੀਂ ਆਉਂਦਾ ਨਾਲੇ।
ਤੂੰ ਆ ਇੱਧਰਲੇ ਬੰਨੇ, ਫਿਰ ਇੱਕੋ ਜਿਹੇ ਹੋ ਜਾਵਾਂਗੇ ਨਾ ਸਿਹਤਾਂ। ਤੂੰ ਇੱਧਰ ਆ ਮੇਰੇ ਮਗਰ।
ਚਲੋ ਵੀ ਮੁੰਡਿਓ, ਖਿੱਚ ਦੋ ਕੰਮ ਨੂੰ।
ਚਲੋ ਮੁੰਡੇ ਫੜਾਓ ਆ।
ਚਲੋ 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 ਗੱਭਰੂ, ਟਾਈਮ ਬਹੁਤ ਲੱਗਣਾ ਆਪਣਾ।
ਚਲੋ ਮੁੰਡੇ ਫੜਾਓ।
ਲੋ ਜੀ, ਰਸਤੇ 'ਚ ਆ ਪਹੁੰਚੇ ਆ, ਛਕੋ ਚਾਹ ਪਕੌੜੇ। ਸੰਗਤ ਹੀ ਸੰਗਤ ਖੜੀ ਆ। ਆ ਖੜੇ ਆਪਣੇ ਜੋਂਗੇ, ਸੰਗਤ, ਮੁੰਡੇ, ਬਹੁਤ ਸੰਗਤ ਹੈਗੀ।
ਉਹ ਗਾ ਉੱਤੇ ਕਿਹੜਾ
ਹੈਂ
ਅੱਛਾ ਫਿਰ ਹੈ ਨਹੀਂ ਆਈ ਮੇਰੇ ਹੋਰ ਪੁੱਛੀਏ।
ਦੇ ਦੇ ਪੁੱਛਿਆ ਨੂੰ ਕਿ ਦਰਦ ਕੀ ਗੋਲੀ ਚਾਹੀਏ ਤੋ। ਉਹ ਸਾਹਮਣੇ ਐਕਸੀਡੈਂਟ ਹੋ ਗਿਆ। ਤੇ ਨਿੱਕਾ ਜਿਹਾ ਪੰਪ ਆ ਗਿਆ, ਪੰਪ ਦੇ ਸਾਹਮਣੇ ਗੱਡੀ ਕੱਢਦੇ ਵਿੱਚ ਵੱਜੇ।
ਮੋਟਰਸਾਈਕਲ ਪਰਾਂ ਕਰਨੀ ਹੈ।
ਚਲ।
ਮੋਟਰਸਾਈਕਲ ਪਰਾਂ ਕਰਨੇ।
ਚਲੋ।
ਮੋਟਰਸਾਈਕਲ ਪਰਾਂ ਕਰਨੇ।
ਵਾਹ ਜੀ ਵਾਹ, ਕਿਆ ਕੁਦਰਤ ਦੇ ਰੰਗ ਨੇ, ਦੇਖੋ ਜੀ।
ਚੰਗਾ ਚੰਗਾ, ਆਈ ਜਾਂਦੇ, ਆਈ ਜਾਂਦੇ।
ਉਹ ਦੇਖੋ, ਉੱਥੇ ਦੋ ਦੋ ਪਾਣੀ ਰਲਦੇ ਨੇ, ਇੱਕ ਆ ਸਾਫ਼ ਹੋ ਗਿਆ, ਉਧਰ ਨੀਲਾ। ਉਹ ਅੱਗੇ ਦੇਖਾਂਗੇ ਅੱਗੇ ਖੜ ਕੇ। ਦੇਖੋ ਜੀ ਕੁਦਰਤ ਦੇ ਰੰਗ, ਬਹੁਤ ਸੋਹਣਾ ਮਾਹੌਲ ਹੈ ਇੱਧਰ ਬਾਹਰ। ਉਹ ਥੱਲੇ ਮੰਦਿਰ ਵੀ ਹੈ ਦੇਵ ਪ੍ਰਯਾਗ। ਇਹ ਹੈ ਜੀ ਦੇਵ ਪ੍ਰਯਾਗ, ਦੇਵ ਪ੍ਰਯਾਗ ਦੀ ਲੋਕੇਸ਼ਨ ਹੈ ਇਹ। ਸ- ਸੋਹਣਾ ਕੁਦਰਤ ਦਾ ਰੰਗ ਹੈ ਇੱਧਰ। ਪੀਓ ਫਿਰ ਜੂਸ ਪੀਓ, ਸਕੰਜੀਆਂ ਸਕੁੰਜੀਆਂ। ਥੱਲੇ ਤੁਹਾਨੂੰ ਨਦੀ ਦਿਖਾਈ ਆ, ਤੁਹਾਨੂੰ ਅੱਗੇ ਜਾ ਕੇ ਵੀ ਦਿਖਾਣਾ ਹੈਗਾ। ਨਦੀ ਦੋ ਤਰ੍ਹਾਂ ਦਾ ਪਾਣੀ ਉਹਦੇ ਚ ਮਿਕਸ ਜਿਹਾ ਹੁੰਦਾ ਹੈਗਾ, ਇੱਕ ਬੰਨੇ ਥੋੜਾ ਜਿਹਾ ਗੰਦਲਾ ਜਿਹਾ, ਇੱਕ ਬੰਨੇ ਨੀਲਾ ਨੀਲਾ।
ਬਰਫ ਨਾ ਪਾ ਬਈ।
ਕੋਈ ਨੀ, ਪਾ ਦੇ ਪਾ ਦੇ ਪਾ ਦੇ, ਠੰਡਾ ਕਰ ਦੇ ਵੀਰੇ, ਬਣਾ ਦੇ ਇਹਨੂੰ ਚਿਲਡ।
ਕੀ ਕਹਿੰਦੇ ਨੇ?
ਨਾ ਨਾ
ਇੱਕ ਬਣੇ ਪਾਣੀ ਨੀਲਾ, ਨਾਲੇ ਪਾਣੀ ਮਿਕਸ ਹੋ ਰਿਹਾ।
ਬਹੁਤ ਸਾਂਢ ਆ ਗਈ ਉਹ ਲੜ ਜੀ ਜਾਣਾ ਬਣਾ।
ਉਧਰੋਂ ਹੀ ਪਾਣੀ ਆ ਰਿਹਾ, ਇੱਧਰ ਨੀਲਾ ਪਾਣੀ ਹੈ, ਉੱਧਰ ਥੋੜ੍ਹਾ ਜਿਹਾ ਗੰਦਲਾ ਪਾਣੀ ਹੈ। ਚਲੋ ਅੱਗਿਓਂ ਦਿਖਾਉਂਦਾ ਮੈਂ। ਇਹ ਹੈਗਾ ਜੀ ਪ੍ਰਯਾਗ।
ਭਾਜੀ, ਪਹਾੜਾਂ ਦਾ ਪਾਣੀ ਪੀ ਰਹੇ ਹੋ?
ਹਾਂਜੀ ਭਾਜੀ, ਪਹਾੜਾਂ ਦਾ ਪਾਣੀ ਪੀਣ ਦੇ ਆ।
ਬਹੁਤ ਸਵਾਦ ਹੈ।
ਕੀ ਹਾਲ ਨੇ ਦੋਸਤੋ? ਠੀਕ ਠਾਕ ਦੋਸਤੋ?
ਠੀਕ ਠਾਕ ਜੀ ਦੋਸਤੋ, ਸੁਣਾ ਦਿਓ ਜੀ, ਕਿਆ ਹਾਲ ਚਾਲ?
ਬਸ ਜੀ ਹਾਲ ਚਾਲ ਵਧੀਆ ਨੇ ਜੀ। ਫਰੈਸ਼ਨੈਸ ਹੋਈ ਹੈ ਹੁਣੀ, ਮੂੰਹ ਹੱਥ ਧੋ ਕੇ ਹਟਿਆ। ਇੱਥੋਂ ਉਹ ਟੂਟੀ ਚੱਲਦੀ ਸੀ, ਐ ਨਹੀਂ ਪਤਾ ਪਹਾੜਾਂ ਦਾ ਪਾਣੀ ਆ ਵੀ ਕਿਸੇ ਦੇ ਘਰੋਂ ਆਉਂਦਾ ਹੈਗਾ, ਇਹ ਰੱਬ ਜਾਣਦਾ ਹੈਗਾ। ਅਸੀਂ ਪਰ ਮੂੰਹ ਧੋ ਲੈਣੇ। ਘੈਂਟ ਮਾਹੌਲ ਹੈ ਪੂਰਾ ਜੀ। ਸੰਗਤਾਂ ਖੜ ਰਹੀਆਂ ਨੇ, ਨਜ਼ਾਰੇ ਲੈ ਰਹੀਆਂ ਨੇ।
ਥੋੜੇ ਜਿਹੇ ਦੋ ਫੁੱਟੇ ਵੀ ਪੈਰ ਤੱਕ ਜ਼ਿਆਦਾ ਉੱਤੇ ਜਾ ਇੱਥੇ ਸੀ ਖੇਤਾਂ ਪਰ ਇੱਕ ਵਾਰ ਹੁੰਦਾ। ਜਿੱਦਾਂ ਮੈਂ ਦੁਬਈ ਗਿਆ, ਮੇਰੇ ਦੋ ਵਾਲ ਫੇਰ ਪਟਾਈ।
ਆ ਜਾ ਦੀਪੀ, ਆ ਜਾ ਆਪਣੇ ਆਪਣੇ ਸਟੈਂਡ ਤੇ ਆ।
ਚਲਾਉਂਦੇ ਮਾੜੇ ਲੱਗਦੇ ਹੈ।
ਆ
ਨਾ ਨਾ ਚੱਲਣ ਦੇ
ਐ ਬਾੜ ਨਹੀਂ ਨਿੰਮਣਦੀ ਫਿਰ, ਇਹ ਤਾਂ ਹੌਲੀ ਹੌਲੀ ਆਊਗਾ।
ਪਾਣੀ ਤੇ ਪਿਆ ਦੇ, ਪਾਣੀ ਤੇ ਡਾ ਦੋ, ਪਾਣੀ ਡਾ ਦੋ।
ਚੱਲਣ ਦੇ।
ਹੁਣ ਬਾੜ ਤਾਂ ਨਿੰਮੜੀ ਜਾਂਦੀ ਹੈ। ਵਾਹ ਯਾਰ, ਮਰ ਲਿਆ ਦੁਬਾਰਾ ਗੋਤਾ ਕਰ ਲਿਆ ਇਹਨੂੰ, ਆਪਣਾ ਗੋਤਾ ਪੂਰਾ ਹੋ ਗਿਆ।
ਕਿਆ ਬਾਤ ਹੈ ਜੀ, ਕਰੋ ਨਜ਼ਾਰੇ ਚੈੱਕ ਫਿਰ। ਵਹਿੰਦੀ ਨਦੀ ਪੂਰੀ। ਆ ਜਾਓ ਬਾਈ ਗੱਭਰੂ, ਚੈੱਕ ਕਰੋ ਮਾਹੌਲ ਹੈ।
ਉਹ ਰੇਤ ਤੇ ਖੜ ਕੇ
ਖਿੱਚਦੇ ਆ, ਲੈ ਮੇਰੇ ਖਿੱਚੇ।
ਪਿੱਛੇ ਰੁਕ ਜਾ, ਮਾਂ ਨਾ ਪਿੱਛੇ।
ਕਿੱਦਾਂ ਕਿਆ ਨਜ਼ਾਰੇ ਨੇ ਦੇਖ।
ਅੱਗੇ ਵੀਡੀਓ ਬਣਦੀ ਪਈ ਹੈ।
ਬੰਦੇ ਵੀ ਆ।
ਲਓ ਜੀ ਮਿੱਤਰ ਪਿਆਰੇ, ਦੇਖ ਲਓ, ਇਹ ਆ ਸ਼੍ਰੀਨਗਰ ਤੋਂ ਅੱਗੇ, ਘੈਂਟ ਜਿਹਾ ਲੋਕੇਸ਼ਨ ਹੈ ਪੂਰੀ ਵਧੀਆ।
ਚੱਲ ਦੀ ਵਿੱਚ ਹੀ
ਚਲੋ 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 ਗੱਬੂ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਮੁੜਿਓ।
ਕਿਹੜਾ ਚੈਨਲ ਭਾਜੀ ਵਲੋਗ ਬਣਾ ਰਹੇ ਹੋ?
ਹਾਂਜੀ, ਆ ਜਾਓ ਆ ਜਾਓ। ਆਨੰਦ ਆਂਦੇ ਹੋਏ ਇੱਥੇ ਇਸ਼ਨਾਨੇ ਕਰਾਂਗੇ, ਇਸ਼ਨਾਨੇ ਕਰਾਂਗੇ।
ਚਲੋ ਵੀ ਚਲੋ ਵੀ ਮੁੰਡਿਓ, ਖਿੱਚ ਦੋ ਕੰਮ ਹੁਣ, ਬਾਹਲੀ ਲੇਟ ਹੋ ਗਏ।
ਆਹ ਦੇਖੋ ਪਿੱਛੇ ਨਦੀ ਘੈਂਟ ਕਿੰਨੀ ਹੋਈ, ਥੱਲੇ ਜਾ ਕੇ ਦੇਖਦੇ ਆ। ਲੈ ਕੋਲਡ ਡਰਿੰਕ, ਉਹ ਖਾਣਾ ਪੀਣਾ ਕੁਛ
ਜੋ ਜੀ ਕਰਦਾ ਲੈ ਲਓ।
ਨਹੀਂ, ਆਹ ਲੇਰ ਲੂਸ ਤਾਂ ਲੈ ਲਈ, ਕੋਈ ਹੋਰ ਚੀਜ਼ ਖਾਣੀ ਹੈ ਤਾਂ।
ਅੱਜ ਉਹ ਗੁਰੂ ਜੀ ਉਹ ਵੀ ਆ ਰਹੇ ਨੇ,
ਕੌਣ ਆ ਰਿਹਾ?
ਸੰਗਤ ਵਾਲੇ ਬਾਬਾ ਜੀ ਇੱਥੇ।
ਕਿੱਥੇ ਕਿੱਥੇ? ਚਲੋ ਚਲੋ।
ਛਕ ਲਿਆ ਆਪਾਂ, ਖਾ ਪੀ ਲਿਆ।
ਹੈਂ,
ਲੈ ਮੁੰਡੇ ਫੜਾਓ ਵਾਰੀ।
ਛੱਡ ਕੇ ਹੈਲੋ
ਸੱਤ ਘੰਟੇ ਹੋ ਗਏ ਆਪਾਂ ਨੂੰ ਚੱਲਿਆਂ ਨੂੰ,
ਕਰੂੰਗਾ ਮਹਿੰਦਰ।
ਸੱਤ ਘੰਟੇ ਹੋ ਗਏ ਸਾਨੂੰ ਚੱਲਿਆਂ ਨੂੰ, ਤੇ ਹਜੇ ਵੀ ਸਾਨੂੰ ਇੱਕ ਸੌ ਬਾਰਾਂ ਕਿਲੋਮੀਟਰ ਹੋਰ ਪਿਆ ਵਾ। ਅਸੀਂ ਰਸਤੇ 'ਚ ਕਿਤੇ ਆ ਢਾਬੇ ਜਿਹੇ ਤੇ ਇੰਜੋਏ ਜਿਹਾ ਕਰਕੇ ਹਟੇ ਆ, ਠੰਡੇ ਠੰਡੇ ਪੀ ਕੇ।
ਨਿੰਬੂ ਪਾਣੀ ਤੀਹ ਰੁਪਏ।
ਪਰ ਸੌਦਾ ਇੱਧਰ ਬਹੁਤ ਮਹਿੰਗਾ ਸਾਰਾ ਹੀ। ਚਲੋ ਫਿਰ ਤੁਰੋ ਯਾਰ।
ਚਲੋ ਮੁੰਡਿਓ, ਖਿੱਚ ਦੋ। ਚਲੋ ਮੁੰਡਿਓ, ਫੜਾਓ ਵਾਰੀ।
ਗੋਲੀ ਚੱਲੀ ਤੇ ਉੱਪਰ ਬਾਅਦ ਦੀ ਗੱਲ ਕੋਈ ਲੈ ਰਿਹਾ ਕੋਈ।
ਲਓ ਜੀ, ਇਹ ਲੱਗਿਆ ਹੋਇਆ ਰਸਤੇ 'ਚ ਲੰਗਰ ਪਕੌੜਿਆਂ ਦਾ ਤੇ ਚਾਹ ਦਾ ਲਹਿਰੇ ਗਾਗੇ ਵਾਲੇ ਵੱਲੋਂ। ਹਾਂਜੀ sir.
Head north on National Highway seven toward road to Amravati Ashram.
ਲੱਗਦਾ ਸਾਲਾ ਇੱਕ ਵਾਰ ਤਾਂ ਵੀ ਮੈਂ ਜਦੋਂ ਪਾਏ ਨਾ, ਕਿੱਲਾਂ ਨਹੀਂ ਲੱਗੀਆਂ ਹੁੰਦੀ ਥੱਲੇ, ਕਿੱਲ ਤੇ ਦੁਨੀਆ।
ਹੂੰ ਹੁੰਦਾ ਹੀ ਇੰਨਾ ਕੁ ਵੀਰੇ। ਇੱਥੋਂ ਰਹਿ ਗਿਆ ਜੀ ਹੇਮਕੁੰਟ ਸਾਹਿਬ ਲਗਭਗ Gobind Ghat ਰਹਿ ਗਿਆ ਜੀ near about ਸੱਤਰ ਕੁ ਕਿਲੋਮੀਟਰ ਜਿੱਥੇ ਅਸੀਂ ਖੜੇ ਆ।
Head north on National Highway seven toward road to Amravati Ashram.
ਇਹ ਲਗਾ ਲਓ ਵੀ ਸਵੇਰੇ ਸੱਤ ਵਜੇ ਦੇ ਚੱਲੇ ਆ ਤੇ ਟਾਈਮ ਹੋ ਗਿਆ ਇਸ ਟਾਈਮ ਲਗਭਗ ਸਾਢੇ ਤਿੰਨ। ਸਫ਼ਰ ਬਹੁਤ ਲੰਮਾ ਗਾ। ਮਿਲਦੇ ਆ ਰਸਤੇ 'ਚ, ਕਰਾਉਂਦੇ ਆ ਦਰਸ਼ਨ ਤੁਹਾਨੂੰ ਜਗ੍ਹਾ ਜਗ੍ਹਾ ਤੇ। ਲੈਂਡ ਸਲਾਈਡਿੰਗ ਹੋ ਰਹੀ ਹੈ ਅੱਗੇ। ਕਿਆ ਬਾਤ ਹੈ, ਹੈ ਕਿ ਨਹੀਂ ਮੋਲ। ਲੋ ਜੀ ਸੰਗਤ ਜੀ, ਆ ਗਿਆ ਰਸਤੇ 'ਚ ਇੱਕ ਲੰਗਰ ਹੋਰ, ਜਲੇਬੀਆਂ, ਚਾਹ, ਚਾਹ ਨਾਲ ਜਲੇਬੀਆਂ, ਰਸ।
ਆਪਾਂ ਚਾਹ ਨਾਲ ਜਲੇਬੀਆਂ ਤੇ ਰਸ ਖਾ ਲਿਆ, ਹੁਣ ਤੇ ਅੱਗੇ ਨੂੰ ਚੱਲਣ ਲੱਗੇ ਆ।
ਚਲੋ ਚਲੋ ਚਲੋ, ਇੱਥੋਂ ਰਹਿ ਗਿਆ ਜੀ ਤੀਹ ਕਿਲੋਮੀਟਰ ਤੇ ਟਾਈਮ ਹੋ ਗਿਆ ਲਗਭਗ ਲਗਭਗ
ਬੋਤਲ ਹੁਣ ਭਰੀ ਐ।
ਪੰਜ ਅੜਤਾਲੀ ਤੇ ਹਜੇ ਐ ਲਾ ਲਓ ਵੀ ਤੁਸੀਂ ਇੱਕ ਘੰਟਾ ਹੋਰ ਲੱਗੂਗਾ, ਰਾਤ ਨੂੰ ਛੇ, ਸਾਢੇ ਛੇ, ਸੱਤ।
ਸਾਵਧਾਨ, ਬਾਦਲ ਫਟਨੇ ਸੇ ਮਾਰਗ क्षतिग्रस्त होता है, प्रगति का ਸਾਲਿਆ ਗੂਗਲ ਕਿੱਥੇ ਲੈ ਦਰਸ਼ਨਾ ਗੁੱਜੂ।
ਚੱਲ ਚੱਲ ਚਲੋ।
ਚਲੋ ਚਲੋ।
ਸਤਿ ਸ੍ਰੀ ਅਕਾਲ।